ਅੱਜ ਪੰਜਾਬ ਵਕਫ ਬੋਰਡ ਦੇ ਮੁੱਖ ਦਫ਼ਤਰ ਚੰਡੀਗੜ੍ਹ ਵਿਖੇ ਹੋਈ ਮੀਟਿੰਗ ਦੇ ਦੌਰਾਨ ਹਾਜੀ ਮੁਹੰਮਦ ਅਵੈਸ ਐਮਡੀ ਸਟਾਰ ਇੰਪੈਕਟ ਮਲੇਰਕੋਟਲਾ ਨੂੰ ਪੰਜਾਬ ਵਕਫ ਬੋਰਡ ਦਾ ਚੇਅਰਮੈਨ ਚੁਣ ਲਿਆ ਗਿਆ। ਆਪਣੇ ਦਫ਼ਤਰ ਮਲੇਰਕੋਟਲਾ ਪਹੁੰਚਣ ਤੇ ਉਹਨਾਂ ਦੇ ਹਾਮੀਆਂ ਵੱਲੋਂ ਉਹਨਾਂ ਦਾ ਗੁਲਦਸਤੇ ਦੇ ਕੇ ਨਿੱਘਾ ਸਵਾਗਤ ਕੀਤਾ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਉਹ ਬੋਰਡ ਨੂੰ ਕਰਪਸ਼ਨ ਫਰੀ ਬਣਾਉਣ ਦੇ ਵਿੱਚ ਪੂਰੀ ਜਦੋਜਹਿਦ ਕਰਨਗੇ। ਉਹਨਾਂ ਕਿਹਾ ਕਿ ਹਜ਼ਰਤ ਹਲੀਮ ਹਸਪਤਾਲ ਅਤੇ ਬੋਰਡ ਦੇ ਤਹਿਤ ਚੱਲਦੇ ਸਕੂਲਾਂ ਦੇ ਸਟੈਂਡਰਡ ਨੂੰ ਬਹੁਤ ਜਲਦ ਵਧਾਇਆ ਜਾਵੇਗਾ ਅਤੇ ਸਿਹਤ ਅਤੇ ਸਿੱਖਿਆ ਸੰਬੰਧੀ ਹੋਰ ਉਪਰਾਲੇ ਕੀਤੇ ਜਾਣਗੇ। ਉਹਨਾਂ ਦੱਸਿਆ ਕਿ ਦੂਰ ਦੁਰਾਡੇ ਪਿੰਡਾਂ ਵਿੱਚ ਜਿੱਥੇ ਕਬਰਿਸਤਾਨ ਅਤੇ ਮਸਜਿਦਾਂ ਦੀ ਕਮੀ ਹੈ, ਉੱਥੇ ਹੀ ਉਹਨਾਂ ਨੂੰ ਕਬਰਿਸਤਾਨ ਅਤੇ ਮਸਜਿਦਾਂ ਦੇ ਲਈ ਜਗ੍ਹਾ ਉਪਲਬਧ ਕਰਵਾਈ ਜਾਵੇਗੀ। ਵੱਡੀ ਈਦਗਾਹ ਮਲੇਰਕੋਟਲਾ ਵਿਖੇ ਬੋਰਡ ਦੇ ਐਡਮਿਨਿਸਟ੍ਰੇਟਰ ਰਹੇ ਸ਼ੌਕਤ ਅਹਿਮਦ ਪਾਰੇ ਦੇ ਵੱਲੋਂ ਸਕੂਲ ਲਈ ਰੱਖੇ ਨੀਂਹ ਪੱਥਰ ਸੰਬੰਧੀ ਉਹਨਾਂ ਕਿਹਾ ਕਿ ਉਹ ਸਟੱਡੀ ਕਰਨਗੇ ਕਿ ਕੀ ਮਸਜਿਦ ਦੀ ਥਾਂ ਤੇ ਕੋਈ ਇਸ ਤਰ੍ਹਾਂ ਦੀ ਬਿਲਡਿੰਗ ਬਣਾਈ ਜਾ ਸਕਦੀ ਹੈ ਅਤੇ ਉਹਨਾਂ ਦੀ ਤਰਜੀਹ ਪਹਿਲਾਂ ਬੋਰਡ ਤਹਿਤ ਚੱਲਦੇ ਸਕੂਲਾਂ ਵਿੱਚ ਸੁਧਾਰ ਕਰਨਾ ਹੋਵੇਗਾ।
ਕਹਿਣਾ ਤਾਂ ਕੀ, ਰੱਬ ਦਾ ਸ਼ੁਕਰ ਹੈ ਜੀ, ਰੱਬ ਦਾ ਸ਼ੁਕਰ ਕਰਨਾ ਚਾਹਾਂਗੇ। ਫਿਰ ਮੈਂ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਸੀਐਮ ਸਾਹਿਬ ਦਾ, ਪੂਰੇ ਪਾਰਟੀ ਦਾ, ਸਭ ਮੇਰੇ ਦੋਸਤਾਂ ਦਾ, ਮਿੱਤਰਾਂ ਦਾ, ਸਭ ਦਾ, ਔਰ ਮੇਰੇ ਦੋਸਤਾਂ ਦਾ, ਫੈਮਿਲੀ ਦਾ, ਤੁਹਾਡੇ ਸਭ ਦਾ, ਜਿਨ੍ਹਾਂ ਨੇ ਦੁਆਵਾਂ ਕੀਤੀਆਂ, ਅੱਲਾ ਨੇ ਮੌਕਾ ਦਿੱਤਾ ਸੇਵਾ ਕਰਨ ਦਾ।
ਸਰ, ਤੁਸੀਂ ਚੇਅਰਮੈਨ ਬਣੇ ਹੋ।
ਹਾਂਜੀ, ਹਾਂਜੀ।
ਪੰਜਾਬ ਵਕਫ ਬੋਰਡ 'ਚ ਵੱਡੇ ਲੈਵਲ ਤੇ ਕਰਪਸ਼ਨ ਜਾਂ ਹੋਰ ਬਹੁਤ ਕੁਝ ਹੋ ਰਿਹਾ, ਉਹਨੂੰ ਰੋਕਣ ਲਈ ਕੀ ਤੁਸੀਂ
ਦੇਖੋ, ਕੋਈ ਵੀ ਕੰਮ ਹੁੰਦਾ ਨਾ, ਪਹਿਲਾਂ ਤਾਂ ਆਪਾਂ ਦੇਖਾਂਗੇ ਆਇਆ ਕਿ ਵਾਕਈ ਹੋ ਰਿਹਾ ਹੈ, ਠੀਕ ਹੈ ਜੀ, ਕਿਉਂਕਿ ਕਿਸੇ ਵੀ ਬੰਦੇ ਤੇ ਇਲਜ਼ਾਮ ਲਗਾਉਣਾ ਸਭ ਤੋਂ ਆਸਾਨ ਕੰਮ ਹੈ। ਹੁਣ ਆਪਾਂ ਦੇਖਾਂਗੇ ਜਾ ਕੇ ਵੀ ਕੀ ਹੈ। पानी को देखना और चीज़ है, पानी में होना और चीज़ है। ਤੇ ਵਿੱਚ ਜਾਵਾਂਗੇ, ਫਿਰ ਬਾਕੀ ਪਤਾ ਲੱਗਾਂਗੇ, ਕਿਉਂਕਿ ਕਿਸੇ ਵੀ ਬੰਦੇ ਬਾਰੇ ਬਗੈਰ ਆਪਾਂ ਕਿਸੇ ਛਾਨਬੀਨ ਤੋਂ, ਬਗੈਰ ਕਿਸੇ ਅਥਾਰਟੀ ਤੋਂ ਕੁਝ ਵੀ ਬੋਲੀਏ, ਉਹ ਸਹੀ ਨਹੀਂ ਹੈਗਾ। ਅੱਲਾ ਨੇ ਮੌਕਾ ਦਿੱਤਾ ਹੈ, ਜੋ ਵੀ ਬੈਸਟ ਪੋਸੀਬਲ ਹੋਊਗਾ, ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ।
ਇਹਨਾਂ ਚੀਜ਼ਾਂ ਤੋਂ ਹਟ ਕੇ ਸਰ, ਐਜ਼ ਏ ਚੇਅਰਮੈਨ ਕੀ ਜਿਹੜੇ ਵਕਫ ਬੋਰਡ ਦੀ ਭਲਾਈ ਲਈ ਕੀ ਕਦਮ ਚੁੱਕੋਗੇ, ਕੀ ਸੋਚ?
ਦੇਖੋ, ਵਕਫ ਬੋਰਡ ਦੀ ਭਲਾਈ ਲਈ ਸਭ ਤੋਂ ਜਿਹੜਾ ਵੱਡਾ ਕੰਮ ਹੈ, ਉਹ ਤਾਂ ਸਿੱਖਿਆ ਜੀ। ਜਿਵੇਂ ਸਕੂਲ ਚੱਲ ਰਹੇ ਹਨ ਵਕਫ ਬੋਰਡ ਦੇ ਅੰਡਰ ਅਦਾਰੇ, ਔਰ ਉਹ ਸੰਸਥਾਵਾਂ ਨੂੰ, ਉਹ ਸਕੂਲਾਂ ਨੂੰ ਜਿਹੜਾ ਵਕਫ ਬੋਰਡ ਏਡ ਦੇ ਰਿਹਾ ਮੰਥਲੀ, ਬਹੁਤ ਵਧੀਆ ਏਡ, ਤੇ ਉੱਥੇ ਅਸੀਂ ਚਾਹਾਂਗੇ ਕਿ ਅੱਛੇ ਤਰੀਕੇ ਨਾਲ ਸੁਧਾਰ ਹੋਵੇ ਔਰ ਜਿਹੜੀ ਕਿ ਕਰੈਕਟਰ ਪਰ ਕੰਮ ਹੋਵੇ, ਸ਼ਖਸੀਅਤ ਪਰ ਕੰਮ ਹੋਵੇ, ਨਾ ਕਿ ਆਪਾਂ ਸਿਰਫ ਇਹ ਕੰਮ ਕਰੀਏ ਕਿ ਸਾਡੇ ਬੱਚੇ ਡਾਕਟਰ ਬਣਨ, ਇੰਜੀਨੀਅਰ ਬਣਨ, ਕੱਲ੍ਹ ਨੂੰ ਪੈਸੇ ਕਮਾਉਣ। ਤੇ ਮੈਂ ਜ਼ਾਤੀ ਤੌਰ ਪਰ ਇਹ ਕੰਮ ਕਰੂੰਗਾ ਕਿ ਮੈਂ ਪਰਸਨੈਲਿਟੀ ਡਿਵੈਲਪਮੈਂਟ ਪਰ ਇੱਕ ਅੱਛਾ ਇਨਸਾਨ ਬਣਾਉਣ ਪਰ ਕੋਸ਼ਿਸ਼ ਕਰਾਂਗੇ।
ਤੁਸੀਂ ਐਜੂਕੇਸ਼ਨ ਦੀ ਗੱਲ ਕੀਤੀ ਹੈ, ਖਾਸ ਤੌਰ ਦੇ ਉੱਪਰ ਮਲੇਰਕੋਟਲਾ ਦੇ ਵਿੱਚ ਜਿੱਥੇ ਮੁਸਲਿਮ ਮੈਜੋਰਟੀ ਹੈ, ਖਾਸ ਤੌਰ ਤੇ ਨੀਟ, ਯੂਪੀਐਸਸੀ ਵਗੈਰਾ ਕੋਚਿੰਗ ਲਈ ਸੈਂਟਰ ਦੀ ਬੇਹੱਦ ਜ਼ਰੂਰਤ ਹੈ।
ਜੀ, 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 ਉਹਦੇ ਪਰ ਵੀ ਕੋਸ਼ਿਸ਼ ਕਰਾਂਗੇ ਜੀ। ਔਰ ਖਾਸ ਤੌਰ ਪਰ ਜਿਹੜੇ ਬੱਚੇ ਇਹ ਵੱਡੀਆਂ ਪਦਵੀਆਂ ਪਰ ਜਾਣਗੇ ਟੈਸਟ ਕੁਆਲੀਫਾਈ ਕਰਕੇ, ਉਹਨਾਂ ਦੀ ਅਸੀਂ ਫੀਸਾਂ ਦਾ ਵੀ ਇੰਤਜ਼ਾਮ ਕਰਾਂਗੇ। ਔਰ ਇਹ ਵੀ ਕਰਾਂਗੇ ਕਿ ਅਸੀਂ ਬੱਚੇ ਸਿਲੈਕਟ ਕਰਕੇ ਉਹ ਇੰਸਟੀਚਿਊਟ 'ਚ ਭੇਜੀਏ ਜਿਹੜੇ ਆਲਰੇਡੀ ਇਹ ਕੰਮ ਕਰ ਰਹੇ ਹਨ, ਤੇ ਉਹਨਾਂ ਦੀ ਫੀਸ ਵਕਫ ਬੋਰਡ ਦੇਗਾ।
ਸਰ, ਪੰਜਾਬ ਵਕਫ ਬੋਰਡ ਐਡਾ ਵੱਡਾ ਅਦਾਰਾ ਹੈਗਾ, ਵੱਡੀ ਆਮਦਨੀ ਵੀ ਹੈਗੀ ਹੈ।
ਜੀ, ਜੀ।
ਲੇਕਿਨ ਉਹ ਸਕੂਲਾਂ ਨੂੰ ਜਿਹੜਾ ਕਿ ਸਮੇਂ ਦੇ ਹਾਣ ਦਾ ਅੱਜ ਤੱਕ ਬਣਾ ਨਹੀਂ ਸਕਿਆ ਹੈਗਾ, ਲੇਕਿਨ ਦਾਅਵੇ ਤਾਂ ਹਰ ਵਾਰ ਪਾਰੇ ਸਾਹਿਬ ਵੀ ਕਰਕੇ ਗਏ ਨੇ।
ਦੇਖੋ।
ਲੇਕਿਨ ਜਿਹੜਾ ਕਿ ਸਮੇਂ ਦੇ ਹਾਣ ਦਾ ਉਹ ਸਹੂਲਤਾਂ ਅੱਜ ਤੱਕ
ਜੋ ਤਰੀਕਾ ਨਾ ਅਸਲ ਐਜੂਕੇਸ਼ਨ ਦਾ ਰੱਬ ਨੇ ਸਿਖਾਇਆ ਹੈ, ਉਹਨੂੰ ਤਰੀਕੇ ਨੂੰ ਫੋਲੋ ਨਹੀਂ ਕੀਤਾ ਗਿਆ। ਠੀਕ ਹੈ ਜੀ। ਰੱਬ ਕੀ ਕਹਿੰਦਾ ਹੈ ਵੀ ਮੈਂ ਉਸ ਕੌਮ ਦੀ ਹਾਲਤ, ਉਸ ਫਰਦ ਦੀ ਵੀ ਹਾਲਤ ਨਹੀਂ ਬਦਲਦਾ ਜਿਹੜਾ ਨਹੀਂ ਬਦਲਦਾ ਆਪਣੇ ਦਿਲ ਦੀ ਹਾਲਤ। ਜਦ ਦਿਲ ਨੂੰ ਅਸੀਂ ਬਦਲਾਂਗੇ, ਫਿਰ ਸਾਰੇ ਹਾਲਾਤ ਵੀ ਬਦਲਣਗੇ, ਫਿਰ ਸਾਰਾ ਕੁਝ ਸਿਸਟਮ ਬਦਲੂਗਾ।
ਸਰ, ਜਿਹੜਾ ਹੈਗਾ ਸਿਹਤ ਦੀ ਗੱਲ ਕਰੀਏ ਵੀ ਮੇਨ ਮੁੱਦਿਆਂ ਦੀ।
ਹਾਂਜੀ, ਹਾਂਜੀ।
ਯਾਨੀ ਇੱਕ ਜਿਹੜਾ ਹਸਪਤਾਲ ਆ ਜਦੋਂ ਬਣਿਆ ਸੀ, ਲੋਕਾਂ ਨੂੰ ਇਹ ਸੀਗਾ ਵੀ ਇੱਥੇ ਸਾਨੂੰ ਉਹ ਸਹੂਲਤਾਂ ਮਿਲਣਗੀਆਂ, ਲੁਧਿਆਣੇ ਨਹੀਂ ਜਾਣਾ।
ਹਾਂਜੀ, ਹਾਂਜੀ।
ਲੇਕਿਨ ਹਲੀਮਾ ਹਸਪਤਾਲ 'ਚ ਇਹੋ ਜਿਹਾ ਕੁਝ ਹੋਇਆ?
ਦੇਖੋ ਜੀ, ਹਾਂ, ਹੋਇਆ ਹੈ।
ਸਾਹਿਬ ਵੇਲੇ ਥੋੜ੍ਹਾ ਬਹੁਤ ਹੋਇਆ। ਉਸ ਤੋਂ ਬਾਅਦ ਨਹੀਂ।
ਤੁਸੀਂ ਮੈਨੂੰ ਇੱਕ ਵਾਰੀ ਅੱਲਾ ਦਾ ਮੌਕਾ ਦੇਵੇ, ਮੈਂ ਜਾ ਕੇ, ਮਤਲਬ ਕੱਲ੍ਹ ਤੋਂ, ਪਰਸੋਂ ਤੋਂ ਮੈਂ ਜਾਊਂਗਾ ਹਸਪੀਟਲ 'ਚ। ਜੋ ਵੀ ਬੈਸਟ ਹੋਊਗਾ ਨਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਵਿਦਇਨ ਮੰਥ ਉੱਥੇ ਚੇਂਜਸ ਲਿਆਈਏ ਸਾਰੀਆਂ। ਵਿਦਇਨ ਇੱਕ ਮਹੀਨੇ ਬਾਅਦ ਜਾਈਓ ਤੁਸੀਂ ਹਲੀਮਾ ਹਸਪੀਟਲ 'ਚ, ਫਿਰ ਦੇਖਿਓ ਵੀ ਪਹਿਲਾਂ ਤੋਂ ਸੁਧਾਰ ਕੋਈ ਨਜ਼ਰ ਆਇਆ ਕਿ ਨਹੀਂ ਆਇਆ।
ਸਰ ਜੀ, ਅਸੀਂ ਮਲੇਰਕੋਟਲਾ ਤੋਂ ਹਟ ਕੇ ਗੱਲ ਕਰੀਏ, ਕਿਉਂਕਿ ਪੰਜਾਬ ਵਕਫ ਬੋਰਡ ਕੱਲਾ ਮਲੇਰਕੋਟਲਾ ਦਾ ਨਹੀਂ ਹੈ ਜੀ, ਤੇ ਪੂਰੇ ਪੰਜਾਬ ਦੇ ਵਿੱਚ ਕੀ ਐਕਟੀਵਿਟੀਆਂ ਰਹਿਣਗੀਆਂ ਆਉਣ ਵਾਲੇ ਸਮੇਂ 'ਚ?
ਪੂਰੇ ਪੰਜਾਬ ਦੇ ਵਿੱਚ ਮੈਂ ਚਾਹਨਾ ਜੀ ਕਿ ਘੱਟੋ ਘੱਟ ਜਿਹੜੀ ਬੇਸਿਕ ਸਿੱਖਿਆ ਹੈਗੀ, ਉਹ ਪ੍ਰੋਵਾਈਡ ਕਰਾਈਏ, ਜਾਂ ਫਿਰ ਅਸੀਂ ਅੱਛੇ ਬੰਦੇ ਸਿਲੈਕਟ ਕਰਕੇ ਅੱਛੇ ਸਕੂਲਾਂ 'ਚ ਉਹਨਾਂ ਦੀ ਐਡਮਿਸ਼ਨਾਂ ਕਰਾਈਏ ਕਰਕੇ, ਜਾਂ ਤਾਂ ਵਕਫ ਬੋਰਡ ਹੁਣ ਇੰਨੇ ਸਕੂਲ ਤਾਂ ਨਹੀਂ ਬਣਾ ਸਕਦਾ, ਤੇ ਪਿੰਡ ਪਿੰਡ ਜਾ ਕੇ ਅਸੀਂ ਕਮੇਟੀਆਂ ਬਣਾਵਾਂਗੇ ਤੇ ਤੋਂ ਅੱਛੇ ਬੱਚੇ ਕੱਢ ਕੇ ਉਹਨਾਂ ਨੂੰ ਉੱਚ ਕੋਟੀ ਦੀ ਸਿੱਖਿਆ 'ਚ ਭਾਵੇਂ ਟੈਸਟ ਕਰਨ ਤੋਂ ਬਾਅਦ ਤੇ ਉੱਥੇ ਦੇ ਜਿਹੜੇ ਸ਼ਹਿਰ ਦੇ ਅੱਛੇ ਸਕੂਲ ਹੋਣਗੇ, ਉਹਨਾਂ 'ਚ ਉਹਨਾਂ ਦੀ ਐਡਮਿਸ਼ਨ ਕਰਾਵਾਂਗੇ।
ਜਿਹੜੇ ਦੂਰ ਦੁਰਾਡੇ ਦੇ ਪਿੰਡ ਨੇ ਜੀ ਮਲੇਰਕੋਟਲੇ ਤੋਂ, ਪੰਜਾਬ ਦੇ ਬਾਕੀ ਪਿੰਡਾਂ ਦੀ ਗੱਲ ਕਰੀਏ ਤਾਂ ਉੱਥੇ ਕਬਰਸਤਾਨ ਤੱਕ ਨਹੀਂ ਹੈ। ਮਸਜਿਦਾਂ ਦਾ ਬੁਰਾ ਹਾਲ ਹੈ, ਜਾਂ ਤਾਂ ਬਹੁਤ ਖਸਤਾ ਨੇ ਜਾਂ ਹੈ ਹੀ ਨਹੀਂ। ਜੀ, ਕਈ ਪਿੰਡਾਂ ਦੇ ਬਾਹਰ ਜਾ ਕੇ ਉਹਨਾਂ ਨੂੰ, ਹਾਂਜੀ, ਹਾਂਜੀ। ਸ਼ਾਇਦ ਇਸੇ ਕਰਕੇ ਮੈਂ ਕਿਹਾ ਦੀਨਦਾਰੀ ਘੱਟ ਹੈ। ਕੀ ਉਹਦੇ ਲਈ ਮਤਲਬ ਕੋਈ ਸਕੀਮ ਹੈ ਤੁਹਾਡੇ ਜ਼ਿਹਨ?
ਦੇਖੋ, ਮੈਂ ਪਰਸਨਲੀ ਅਗਰ ਮੈਂ ਤੁਹਾਨੂੰ ਦੱਸਾਂ ਨਾ ਜੀ, ਇਨਸਾਨ ਦੇ ਨਫਸ ਪਰ ਕੰਮ ਹੋਣਾ ਚਾਹੀਦਾ, ਦਿਲ ਪਰ।
ਜੀ, ਬਿਲਕੁਲ।
ਜਿੰਨੇ ਵੀ, ਮੈਂਨੇ ਇੱਕ ਜਗ੍ਹਾ ਹੋਰ ਗੱਲ ਕੀਤੀ ਸੀ, ਜਿੰਨੇ ਵੀ ਸਕੂਲ ਹਨ, ਉਹ ਸਾਰੇ ਦਿਮਾਗ ਪਰ ਕੰਮ ਕਰਦੇ ਹਨ, IQ ਪਰ ਕੰਮ ਕਰਦੇ ਹਨ। ਪਰ ਆਪਾਂ ਨੂੰ ਜਦ ਤੱਕ ਇੱਕ ਬੱਚੇ ਨੂੰ ਜੋ ਸ਼ੁਰੂ ਤੋਂ ਹੀ ਸਿੱਖਿਆ ਮਿਲੇਗੀ ਅੱਛਾਈ ਦੀ, ਬੁਰਾਈ ਦੀ ਜਾ ਕੇ, ਔਰ ਜਿਹੜੇ ਬੱਚੇ ਪੜ੍ਹ ਲਿਖ ਜਾਂਦੇ ਨੇ, ਉਹ ਪ੍ਰੈਕਟੀਕਲ ਕਰਕੇ ਸਿੱਖਦੇ ਨੇ ਵੀ ਅੱਛਾਈ ਬੁਰਾਈ ਕੀ ਹੈ। ਤੇ ਉਹ ਸਕੂਲ ਦੇ ਸ਼ੁਰੂ ਮੁੱਢਲੀ ਸਿੱਖਿਆ ਹੀ ਉਹਨਾਂ ਨੂੰ ਮਿਲੇਗੀ ਇਨਸਾਨੀਅਤ ਦੀ, ਨੇਕੀ ਦੀ, ਫਿਰ ਉਹ ਅੱਛੇ ਇਨਸਾਨ ਹੀ ਬਣਨਗੇ ਜੀ। ਫਿਰ ਭਾਵੇਂ ਡਾਕਟਰ ਬਣਨ, ਇੰਜੀਨੀਅਰ ਬਣਨ, DC ਬਣਨ, ਜੋ ਵੀ ਬਣਨਗੇ ਨਾ ਜੀ, ਉਹ ਅੱਛੇ ਇਨਸਾਨ ਹੀ, ਨਾਗਰਿਕ ਹੀ ਬਣਨਗੇ। ਕਿਉਂਕਿ ਜਦ ਤੱਕ ਨਾ, ਹੋ ਸਕਦਾ ਮੇਰੀ ਗੱਲ ਅੱਜ ਕੱਲ੍ਹ ਦੀ ਇਹ ਆਊਟਡੇਟਡ ਲੱਗੇ ਲੋਕਾਂ ਨੂੰ, ਜਦ ਤੱਕ ਤੁਸੀਂ ਇੱਕ ਆਖਰ 'ਚ ਕਿਸੇ ਬੰਦੇ ਦੇ ਦਿਲ ਡਰ ਨਹੀਂ ਪੈਦਾ ਕਰਦੇ ਵੀ ਇੱਕ ਦਿਨ ਉਹਨੇ ਰੱਬ ਦੇ ਮੂਹਰੇ ਖੜ੍ਹੇ ਹੋ ਕੇ ਜਵਾਬ ਦੇਣਾ ਹੈ, ਉਦੋਂ ਤੱਕ ਕੁਝ ਨਹੀਂ ਹੋਊਗਾ। ਜਦ ਤੱਕ ਇਹ ਡਰ ਇਨਸਾਨ ਦੇ ਰਿਐਲਿਟੀ 'ਚ ਬਣ ਕੇ ਉਹਦੀ ਨਹੀਂ ਆਏਗਾ ਲਾਈਫ 'ਚ, ਉਦੋਂ ਤੱਕ ਰੱਬ ਦਾ ਡਰ ਬਹੁਤ ਬੜੀ ਚੀਜ਼ ਹੈ ਜੀ।
ਪਿਛਲੇ ਜਿੰਨੇ ਵੀ ਬੋਰਡ ਬਣੇ ਨੇ।